ਜੀ, ਮੈਂ ਪਹੁੰਚਿਆ ਵਾਂ ਮਾਡਲ ਟਾਊਨ ਬਟਾਲਾ। ਇਹ ਗੋਦਾਮ ਸੀ ਇਹਨਾਂ ਦਾ, ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ, ਜਿੱਦਾਂ ਰੈਫਰੀਜਰੇਟਰ ਨੇ, ਵਾਸ਼ਿੰਗ ਮਸ਼ੀਨਸ ਨੇ, ਟੀ ਵੀ ਨੇ, ਇਲੈਕਟ੍ਰੋਨਿਕ ਆਈਟਮ ਨੇ। ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਕੁਛ ਪਤਾ ਚੱਲਿਆ, ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਮੈਂ ਇਸ ਦਾ ਵਾਇਰ ਸ਼ਾਰਟ ਹੋਈ ਹੈ, ਉਹਦੇ ਕਰਕੇ ਜਿਹੜੀ ਅੱਗ ਬਹੁਤ ਤੇਜ਼ੀ ਨਾਲ ਵਧੀ। ਪਰ ਚਲੋ, ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ, ਬਟ ਮੈਂ ਇਹੀ ਇਹਨਾਂ ਪਰਮਾਤਮਾ ਕਿਰਪਾ ਕਰੇ ਜੋ ਇਹਨਾਂ ਦੀ ਵੱਧ ਤੋਂ ਰਿਕਵਰੀ ਹੋ ਸਕਦੀ ਹੋਵੇ। ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਆ ਕਿ ਹਾਂ ਵੀ ਕੋਈ ਵੀ ਕਿਸੇ ਦਾ ਵੀ ਆਂਢ ਗੁਆਂਢ ਆਹਮਣੇ ਸਾਹਮਣੇ ਜਾਂ ਰੱਬ ਸੋ ਵੀ ਕੋਈ ਬਿਲਡਿੰਗ ਦੇ ਵਿੱਚ ਉਸ ਵੇਲੇ ਹੈ ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਐਲ ਸੀ ਜੀ ਐਮ ਐਲ ਏ ਬਟਾਲਾ, ਉਹ ਪਹੁੰਚ ਰਹੇ ਸੀ। ਅਰਜੈਂਟ ਮੀਟਿੰਗ ਕਰਕੇ ਥੋੜ੍ਹਾ ਉਹਨਾਂ ਨੂੰ ਹੋਲਡ ਕਰਨਾ ਪਿਆ, ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ। ਦੇਖੋ ਜੀ, ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ 'ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਕੋਈ X Y Z document required ਆ, ਅਸੀਂ ਪ੍ਰਾਇਓਰਟੀ ਦੇ ਬੇਸਿਸ 'ਤੇ ਜਿਹੜੇ ਦੋ ਤਿੰਨ ਦਿਨ ਦਾ ਕੰਮ ਹੋਇਆ ਉਹਨੂੰ ਦੋ ਤਿੰਨ ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ। ਇਹ ਸਾਡੇ ਵੱਡੇ ਭਰਾ ਨੇ, ਪਰਿਵਾਰ ਆ ਸਾਡਾ। ਇੱਥੇ ਸਾਡੇ ਅ, ਵੀਰ ਰਹਿੰਦੇ ਆ, ਗਗਨ ਨੇ, ਉਹ ਸ਼ੈਰੀ ਭਾਈ ਦੇ ਨਾਲ ਚੱਲਦੇ ਨੇ, ਉਹਨਾਂ ਦੇ ਮਾਸੀ ਦੇ ਬੇਟੇ ਨੇ, ਵੱਡੇ ਭਾ- ਵੀਰ ਜੀ ਪਹੁੰਚੇ ਨੇ ਇੱਥੇ। ਅਸੀਂ ਇਹਨਾਂ ਦੇ ਭਰਾ ਵਾਂ ਛੋਟੇ, ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਆ ਜੀ। ਜੀ ਮੈਂ ਸੱਚਾਈ ਦੱਸਦਾ, ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ, ਜਾਂ ਮੈਂ ਉੱਧਰੋਂ ਕ੍ਰੋਸ ਕਰ ਰਿਹਾ ਇਹਨਾਂ ਦੇ ਆਫਿਸ ਤੋਂ, ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ, ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ, ਇਹਨਾਂ ਦੀਆਂ ਵੀ ਮਾਵਾਂ, ਭੈਣਾਂ, ਫਾਦਰ, ਬੱਚੇ, ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ, ਠੀਕ ਹੈ। ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਦ ਦਿੰਦਾ। ਪਲੱਸ ਮੈਂ ਪਰਸਨਲੀ ਕੱਲ੍ਹ ਨੂੰ ਹੋਰ ਮਤਲਬ ਕੁਛ ਹੋਇਆ ਸਾਡੇ ਹੱਥ ਵੱਸ ਤੇ ਇਹਨਾਂ ਦੀ ਪਰਸਨਲੀ ਜਿਹੜੇ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮ ਐਲ ਏ ਸਾਹਿਬ ਦੇ ਖਰਚੇ ਤੋਂ ਵਿੱਚੋਂ ਚੁੱਕਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸਾਂ ਜਿਹੜੀਆਂ ਕਰਵਾਉਣੀਆਂ ਨੇ। ਇਹ ਬਹੁਤ ਦਲੇਰੇ ਬੰਦੇ ਨੇ, ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਦ ਦਿੰਦਾ ਆਪਣੇ ਵੱਲੋਂ, ਸਾਰੀ ਟੀਮ ਵੱਲੋਂ ਅਤੇ ਆਪਣੇ ਸਾਰੇ ਪਰਿਵਾਰ ਵੱਲੋਂ। ਧੰਨਵਾਦ।
ਮੇਰਾ ਨਾਮ ਪਰਮਜੀਤ ਸਿੰਘ, ਮੈਂ ਸਿੰਬਲ ਚੌਂਕ ਸਟਾਰ ਇਲੈਕਟ੍ਰੋ ਦਾ ਰਹਿਣ ਵਾਲਾ ਸੀ। ਮੈਂ ਸੁੱਤਾ ਹੋਇਆ, ਸਵੇਰੇ ਮੈਨੂੰ ਪੌਣੇ ਅੱਠ ਵਜੇ ਆਂਢ ਗੁਆਂਢ ਤੋਂ ਫੋਨ ਆਇਆ ਕਿ ਤੁਹਾਡੇ ਗੋਦਾਮ ਦੇ ਵਿੱਚ ਅੱਗ ਲੱਗ ਗਈ ਹੈ। ਫਿਰ ਮੈਂ ਦੌੜਿਆ ਆਇਆ ਫਟਾਫਟ, ਆਪਣੇ ਬ੍ਰਦਰ ਨੂੰ ਫੋਨ ਕੀਤਾ, ਮੇਰੇ ਮਾਮਾ ਜੀ ਆਏ ਨਾਲ, ਫਟਾਫਟ ਹੀ ਆ ਕੇ ਸ਼ਟਰ ਖੋਲ੍ਹਿਆ, ਗੇਟ ਖੋਲ੍ਹਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ। ਸਾਡੇ ਆਉਣ ਤੱਕ ਕਾਫੀ ਅੱਗ ਦੇ ਭਾਂਬੜ ਮੱਚਦੇ ਪਏ ਸੀ ਤੇ ਸਾਰਾ ਹੀ ਸਟਾਕ ਸਾਡਾ ਚੌਵੀ ਪੱਚੀ ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆ ਹੈਗਾ, ਸਭ ਮਤਲਬ ਸਟਾਕ। ਇਹ ਆਪਣਾ ਹੈਗਾ ਜੇ ਉੱਤਮ ਨਗਰ, ਮਾਡਲ ਟਾਊਨ, ਕਰਤਾਰ ਨਗਰ ਪੈਂਦਾ ਜੀ, ਉੱਥੇ ਸਾਡਾ ਗੋਦਾਮ ਹੈ। ਪਰ ਅਜੇ ਕੁਛ ਨਹੀਂ ਦੱਸ ਸਕਦੇ, ਜਿੰਨਾ ਕੁ ਪਤਾ ਲੱਗਦਾ ਵੀ ਇਹ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ ਚੌਵੀ ਪੱਚੀ ਲੱਖ ਦਾ ਸਟਾਕ ਕੀਤਾ ਸੀ, ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ ਕੁਛ ਨਹੀਂ ਬਚਿਆ।
ਫਾਇਰ ਬ੍ਰਿਗੇਡ ਨੂੰ ਕਿੱਦਾਂ ਸਮਝਦੇ ਹੋ, ਟਾਈਮ ਨਾਲ ਆ ਗਏ?
ਟਾਈਮ ਨਾਲ ਆ ਗਏ, ਵੀਹ ਪੱਚੀ ਮਿੰਟ ਲੱਗ ਗਏ ਫਿਰ ਵੀ ਆਉਂਦੇ ਹੁੰਦੇ ਹੋਏ। ਫਿਰ ਵੀ ਆਉਣ ਦੇ ਬਾਵਜੂਦ ਵੀ ਸਾਰਾ ਨੁਕਸਾਨ ਹੋ ਚੁੱਕਾ, ਕੁਛ ਨਹੀਂ ਬਚਿਆ ਸਾਡਾ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ।
ਜੀ।
ਸਰ, ਸੱਤ ਪੰਤਾਲੀ ਦਾ ਸਾਨੂੰ ਜਿਹੜੀ ਕਾਲ ਆਈ ਹੈ ਨੀਅਰ ਅਬਾਊਟ, ਤੇ ਪੰਜ ਸੱਤ ਮਿੰਟ 'ਚ ਹੀ ਗੱਡੀਆਂ ਦੋਵੇਂ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ ਪੰਜ ਸੱਤ ਮਿੰਟ 'ਚ ਆ ਗਈਆਂ। ਗਲੀ ਸਕਰੀ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ, ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ, ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫਰਿੱਜਾਂ ਦਾ ਵਾ, ਫੋਮ ਵਗੈਰਾ ਵਿੱਚ ਆ, ਉਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਬਾਕੀ ਇਸ ਵੇਲੇ ਸਿਚੁਏਸ਼ਨ ਅੰਡਰ ਕੰਟਰੋਲ ਆ ਸਾਡੇ।
ਕੀ ਲੱਗਦਾ, ਕਿੱਦਾਂ ਅੱਗ ਲੱਗੀ ਹੋਈ?
ਇਹ ਤੇ ਬਾਅਦ ਚੋਂ ਸਰ ਐਨਾਲਿਸਿਸ ਕਰ ਸਕਦੇ ਹਾਂ ਵੀ ਕਿਸ ਤਰ੍ਹਾਂ ਅੱਗ ਲੱਗੀ ਹੈ। ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਸਰ ਚਾਰ ਟਰਨ ਆਊਟ, ਮਤਲਬ ਵੀ ਤਿੰਨ ਤਿੰਨ ਚਾਰ ਚਾਰ ਵਾਰੀ ਆ ਗਈਆਂ ਨੇ। ਚਾਰ ਗੱਡੀਆਂ ਲਗਾਤਾਰ ਹੀ ਟਰਨ ਆਊਟ ਚੱਲ ਰਹੀ ਹੈ, ਬਾਰ-ਬਾਰ ਭਰ ਕੇ ਆ ਰਹੀਆਂ ਨੇ। ਹਾਂਜੀ।